ਪੰਜਾਬੀਓ ਭਾਈ ਅਮਰਤਪਾਲ ਨੂੰ ਲੈ ਕੇ ਬਹੁਤ ਵੱਡੀ ਅਪਡੇਟ ਆ ਚੁੱਕੀ ਹੈ ਜਿਵੇਂ ਕਿ ਭਾਈ ਅਮਰਤਪਾਲ ਸਿੰਘ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਨਿਕਲਣ ਦੇ ਲਈ ਆਪਣੇ ਜਾਨੀ ਨਾਰੇ ਤੋਂ ਤੇ ਆਪਣੀਆਂ ਜੜੀਆਂ ਗੱਲਾਂ ਬਾਤਾਂ ਸੀ ਉਹਨਾਂ ਤੋਂ ਭੱਜ ਚੁੱਕੇ ਨੇ ਹੁਣ ਤੁਸੀਂ ਕਹੋਗੇ ਵੀ ਇਹ ਕਿਵੇਂ ਹੋ ਸਕਦਾ ਪਰ ਮੈਂ ਤੁਹਾਡੇ ਅੱਗੇ ਉਹ ਸਬੂਤ ਪੇਸ਼ ਕਰੂੰਗਾ ਜਿਹੜੇ ਕਿ ਬੜੇ ਹੀ ਅਹਿਮ ਸਵਾਲ ਚੱਕ ਦਿੱਤੇ ਨੇ ਤੇ ਪੂਰੇ ਪੰਜਾਬ ਦੇ ਵਿੱਚ ਲੋਕਾਂ ਨੂੰ ਹੈਰਾਨੀ ਹੋ ਰਹੀ ਹੈ ਵੀ ਭਾਈ ਅਮਰਤਪਾਲ ਸਿੰਘ ਆਪਣੀ ਕਹੀ ਹੋਈ ਹਰ ਇੱਕ ਗੱਲ ਦੇ ਉੱਤੇ ਭੱਜ ਚੁੱਕੇ ਨੇ ਕਿ ਮੈਂ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਕਿਵੇਂ ਨਾ ਕਿਵੇਂ ਰਿਹਾ ਹੋ ਜਾਵਾਂ ਤਾਂ ਤੁਸੀਂ ਪਹਿਲਾਂ ਇਹ ਪੂਰੀ ਗੱਲਬਾਤ ਸੁਣੋ ਉਸ ਤੋਂ ਬਾਅਦ ਫਿਰ ਆਪਾਂ ਅਗਲੇ ਵਿਚਾਰ ਜਿਹੜੇ ਆ ਕਿ ਸਾਂਝੇ ਕਰਾਂਗੇ ਇਹ ਸੁਣੋ ਧਿਆਨ ਦੇ ਨਾਲ ਆਏ ਕਰਦੇ ਰਹੇ ਨੇ ਚੰਨਾ ਤੇ মিডিਆ ਰਾਹੀਂ ਉਹ ਇਸ ਪਟੀਸ਼ਨ ਦੇ ਵਿੱਚ ਖੜੇ ਉੱਤਰ ਰਹੇ ਨੇ ਆ ਦੇਖੋ ਜੀ ਅਮਰਤਪਾਲ ਜਦੋਂ ਅੰਮ੍ਰਿਤਪਾਲ ਦੀ ਮਦਰ ਨੇ ਕਿਹਾ ਨਾ ਕਿ ਮੇਰਾ ਮੁੰਡਾ ਜਿਹੜਾ ਹੈਗਾ ਉਹ ਖਾਲਸਤਾਨੀ ਨਹੀਂ ਹੈਗਾ ਹਾਂ ਜੋ ਤਾਂ ਅੰਮ੍ਰਿਤਪਾਲ ਨੇ ਸੌ ਚੱਕੀ ਆ ਹਾਂ ਠੀਕ ਹੈ ਜੀ ਆ ਦਿੱਲੀ ਆ ਕੇ ਸੌ ਚੱਕੀ ਆ ਤੇ ਅੰਮ੍ਰਿਤਪਾਲ ਵਾਪਸੀ ਤੇ ਸੀਗਾ ਡੇਬਰੂਗੜ ਫਲਾਈਟ ਦੇ ਵਿੱਚ ਸੀ ਹਾਂ ਤੇ 5 ਵਜੇ ਦਾ ਟਾਈਮ ਸੀਗਾ 5:30 5 ਵਜੇ ਦਾ ਉਸ ਟਾਈਮ ਉਹਦੇ ਮਾਤਾ ਜੀ ਨੇ ਇਹ ਬਿਆਨ ਦਿੱਤਾ ਵੀ ਇਹ ਅੱਜ ਕਿ ਸਾਡੇ ਮੁੰਡੇ ਨੇ ਹੁਣ ਸੰਵਿਧਾਨ ਦੀ ਦੂਜੀ ਵਾਰੀ ਸੌ ਚੱਕ ਲਈ ਆ ਤੇ ਸਾਡਾ ਮੁੰਡਾ ਹੁਣ ਖਾਲਸਤਾਨੀ ਨਹੀਂ ਆ ਹਾਂ ਠੀਕ ਹੈ ਜੀ ਦੇਸ਼ ਪੰਜਾਬ ਦੀ ਗੱਲ ਕਰਨਾ ਕੋਈ ਖਾਲਸਤਾਨੀ ਹੋ ਜਾਂਦਾ ਇਹਦਾ ਮਾਤਾ ਦਾ ਕਹਿਣਾ ਯਸ ਹਾਂ ਇੱਥੇ ਦੋ ਚੀਜ਼ਾਂ ਨੇ ਇੱਕ ਤਾਂ ਅਮਰਪਾਲ ਦੀ ਮਾਤਾ ਜੀ ਕਹਿੰਦੇ ਸਾਡਾ ਮੁੰਡਾ ਖਾਲਸਤਾਨੀ ਨਹੀਂ ਇਸ ਪਟੀਸ਼ਨ ਚ ਹਾਂ ਅਮਰਪਾਲ ਆਪ ਕਹਿ ਰਿਹਾ ਹੈ ਕਿ ਮੈਂ ਕੋਈ ਖਾਲਸਤਾਨੀ ਨਹੀਂ ਖਾਲਸਤਾਨ ਤੋਂ ਅਮਰਪਾਲ ਨੇ ਹੱਥ ਖੜੇ ਕਰਦੇ ਨੇ ਜਮਾ ਹਾਂ ਇਹ ਪਹਿਲਾਂ ਵਾਲੇ ਵੀਡੀਓ ਚ ਸ਼ਰਿਆ ਮੰਗ ਰਿਹਾ ਖਾਲਸਤਾਨ ਨੂੰ ਨਹੀਂ ਨਹੀਂ ਇੱਥੇ ਅੱਜ ਇੱਥੇ ਮੈਂ ਹੁਣ ਦਿਖਾਵਾਂਗਾ ਨਾ ਇਹਨਾਂ ਦੀਆਂ ਦੋਗਲੀਆਂ ਰੀਤੀਆਂ 170 ਪੇਜ ਦੇ ਵਿੱਚ 85 ਪੇਜਾਂ ਦੇ ਵਿੱਚ ਅਮਰਪਾਲ ਨੇ ਸਿਰਫ ਔਰ ਸਿਰਫ ਜਿਹੜੇ ਤਰਲੇ ਮਾਰੇ ਨੇ ਸਰਕਾਰ ਦੇ ਮੂਰੇ ਮੰਤਕ ਕੀਤੀ ਹੈ ਮੰਤਕ ਕੀਤੀਆਂ ਨੇ ਕਰਲੇ ਕੀਤੇ ਨੇ ਤੇ ਉਸ ਨੂੰ ਸ਼ੁਰੂਆਤ ਕਰਨ ਤੋਂ ਪਹਿਲਾਂ ਗੱਲਬਾਤ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਇੱਥੇ ਨਾਮ ਲਿਖਿਆ ਹੋਇਆ ਆ ਆਰ ਐਸ ਵੈਸ ਸੀਨੀਅਰ ਐਡਵੋਕੇਟ ਰਾਜਵਿੰਦਰ ਸਿੰਘ ਵੈਸ ਰਾਜਵਿੰਦਰ ਸਿੰਘ ਵੈਸ ਹਮਮ ਔਰ ਸਭ ਤੋਂ ਪਹਿਲਾਂ ਤਾਂ ਅਮਰਤਪਾਲ ਆਪਣੇ ਸਟੇਟ ਤੇ ਹੀ ਨਹੀਂ ਹਮਮ ਜੇ ਆਰਐਸ ਬੈਂਸ ਅਠੀ ਹੈਰੋ ਦੁਬਈ ਫਾਈਨਲ ਉਹਨੇ ਕੀਤੀ ਹੈ ਇਹ ਪਟੀਸ਼ਨ ਪਟੀਸ਼ਨ ਇਸ ਪਟੀਸ਼ਨ ਦੇ ਪਿੱਛੇ ਉਹ ਨੇ ਨਾ ਇਸ ਨੂੰ ਕ੍ਰਾਫਟ ਕਰਨ ਵਾਲੇ ਔਰ ਸਾਰਾ ਕੁਝ ਨਾਲ ਜਿਹੜੇ ਥਰੂ ਕੌਂਸਲਸ ਹਨ ਜੀਤ ਮੋਹਨ ਸਿੰਘ ਚੋਹਾਨ ਐਂਡ ਆਰੂਸ਼ੀ ਕਰਜ ਜੀ ਹਾਂ ਠੀਕ ਹੈ ਹੁਣ ਇਹ ਜਿਹੜੇ ਆਰਐਸ ਬੈਂਸ ਨੇ ਮੈਂ ਤਾਂ ਇਹ ਇਸ ਚੀਜ਼ ਤੇ ਪੁਆਇੰਟ ਕਰ ਰਿਹਾ ਹੂੰ ਦੀਪ ਸਿੱਧੂ ਨੂੰ ਸਟੇਟ ਦਾ ਸਰਕਾਰੀ ਬੰਦਾ ਕੋਸ਼ਸ਼ ਕਰਨ ਵਾਲੇ ਇੱਕ ਪ੍ਰਾਈਵੇਟ ਚੈਨਲ ਦੇ ਉੱਤੇ ਇੰਟਰਵਿਊ ਉਹਨਾਂ ਦੀ ਅੱਜ ਵੀ ਪਈ ਆ ਠੀਕ ਹੈ ਜੀ ਸੋ ਤੋਂ ਪਹਿਲਾਂ ਇਹਨਾਂ ਨੇ ਇੱਕ ਵਕੀਲ ਸਾਹਿਬ ਆਰਐਸ ਪੈਂਸ ਸਾਹਿਬ ਨੇ ਇੱਕ ਵਧੀਆ ਮਤਲਬ ਕਹਿੰਦੀ ਕਵਾਦੀ ਇੰਟਰਵਿਊ ਦਿੱਤੀ ਸੀ 15-20 ਮਿੰਟ ਦੀ ਇੰਟਰਵਿਊ ਜਿੱਚ ਇਹਨਾਂ ਨੇ ਸਾਬਤ ਕੀਤਾ ਸੀਗਾ ਕਿ ਦੀਪ ਸਿੱਧੂ ਸਰਕਾਰੀ ਬੰਦਾ ਆ ਇਹਨਾਂ ਨੇ ਦਾਅਵੇ ਪੇਸ਼ ਕੀਤੇ ਸੀਗੇ ਹਾਂ ਹੁਣ ਮੈਂ ਅਮਰਤਪਾਲ ਦੇ ਜਿਹੜੇ ਸਾਥੀ ਨੇ ਸੰਗੀ ਸਾਥੀ ਨੇ ਉਹਨਾਂ ਨੂੰ ਪੁੱਛਣਾ ਚਾਹਨਾ ਕਿ ਇੱਕ ਪਾਸੇ ਤਾਂ ਦੀਪ ਸਿੱਧੂ ਨੂੰ ਸਰਕਾਰੀ ਕੋਸ਼ਿਸ਼ਦ ਕੀਤਾ ਗਿਆ ਸੀਗਾ ਉਸ ਚੈਨਲ ਤੇ ਅੱਜ ਵੀ ਉਹ ਇੰਟਰਵਿਊ ਪਈ ਆ ਮੇਰੇ ਕੋਲ ਡਾਊਨਲੋਡਡ ਵੀ ਪਈ ਆ ਪਰ ਅਮਰਤਪਾਲ ਦੇ ਸਪੋਰਟਰਾਂ ਨੂੰ ਇਹ ਸਵਾਲ ਹੈ ਹਾਂ ਇੱਕ ਪਾਸੇ ਆਰਐਸ ਬੈਂਕ ਇਹ ਬੰਦਾ ਜਿਹੜਾ ਕਿ ਭਾਈ ਅਮਰਤਪਾਲ ਬਾਰੇ ਬੋਲ ਰਿਹਾ ਹੈ ਕਿ ਤੁਸੀਂ ਜਾਣਦੇ ਹੋ ਇਹ ਕੌਣ ਹੈ ਇਹ ਉਹੀ ਬੰਦਾ ਜਿਹੜੇ ਨੇ ਪਟੀਸ਼ਨ ਪਾਈ ਸੀ ਭਾਈ ਅਮਰਤਪਾਲ ਦੇ ਖਿਲਾਫ ਤਾਂ ਹੁਣ ਇਹਦਾ ਕਹਿਣਾ ਕਿਉਂਕਿ ਖਿਲਾਫ ਸਬੂਤਾਂ ਦੇ ਆਧਾਰ ਤੇ ਬੰਦਾ ਗੱਲ ਕਰ ਰਿਹਾ ਵੀ ਭਾਈ ਅਮਰਤਪਾਲ ਸਿੰਘ ਜਿਹੜਾ ਕਿ ਆਪਣੀ ਹਰ ਗੱਲ ਤੋਂ ਭੱਜਦਾ ਨਜ਼ਰ ਆ ਰਿਹਾ ਤਾਂ ਤੁਹਾਡਾ ਕੀ ਕਹਿਣਾ ਹੈ ਇਹ ਭਾਈ ਅਮਰਪਾਲ ਸਿੰਘ ਦਬ ਜਾਣਾ ਜਾਂ ਉਹਦੇ ਨਾਲ ਦੇ ਸਿੰਘ ਨੇ ਜਿਹੜੇ ਬਾਕੀ ਦੇ ਕਿਉਂ ਦਬ ਜਾਣਗੇ ਨਹੀਂ ਹੋ ਸਕਦਾ ਕਿਉਂਕਿ ਜਿਹੜਾ ਬੰਦਾ ਖਿਲਾਫ ਚੱਲਦਾ ਉਹ ਕਿਤੇ ਨਾ ਕਿਤੇ ਸਰਾਖ ਭਾਲਦਾ ਵੀ ਯਾਰ ਇਹਦੇ ਖਿਲਾਫ ਮੈਨੂੰ ਸਬੂਤ ਮਿਲਣ ਤੇ ਮੈਂ ਉਹਨਾਂ ਨੂੰ ਪੇਸ਼ ਕਰਾਂ ਹਾਂ ਇੱਕ ਗੱਲ ਜ਼ਰੂਰ ਹੈ ਵੀ ਖਾਲਿਸਤਾਨ ਦੀ ਮੰਗ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਨੇ ਵੀ ਨਹੀਂ ਕੀਤੀ ਸੀ ਉਹਦੇ ਤੇ ਵੀ ਤਬਾਲ ਆਇਆ ਜਾ ਰਿਹਾ ਹੈ ਅੱਜ ਵੀ ਤੇ ਜਿਹੜਾ ਕਿ ਭਾਈ ਅਮਰਪਾਲ ਸਿੰਘ ਆ ਕੀਤੀ ਤਾਂ ਇਹਨਾਂ ਨੇ ਵੀ ਨਹੀਂ ਸੀ ਪਰ ਕਿਤੇ ਨਾ ਕਿਤੇ ਇਸ਼ਾਰਾ ਖਾਲਸਤਾਨ ਵਾਲੀ ਨੂੰ ਹੋ ਜਾਂਦਾ ਸੋ ਇਸ ਕਰਕੇ ਇਹਨਾਂ ਨੇ ਆਪਣੇ ਬੰਨਿਓ ਜਿਹੜੀਆਂ ਗੱਲਾਂ ਬਾਤਾਂ ਨੇ ਇਸ ਬੰਦੇ ਨੇ ਕਿਹਾ ਵੀ ਮੇਰੀ ਜਿਹੜੀ ਪਾਈ ਹੋਈ ਪਟੀਸ਼ਨ ਸੀ ਜਿਹੜੀ ਕਿ ਪਾਰਲੀਮੈਂਟ ਦੇ ਮੈਂਬਰਸ਼ਿਪ ਜਿਹੜੀ ਮੈਂਬਰਸ਼ਿਪ ਹੁੰਦੀ ਆ ਉਹਨੂੰ ਰੱਦ ਕਰਾਉਣ ਦੇ ਲਈ ਇਸ ਬੰਦੇ ਨੇ ਕੋਰਟ ਦੇ ਵਿੱਚ ਪਟੀਸ਼ਨ ਪਾਈ ਹੋਈ ਸੀ ਅੱਜ ਵੀ ਉਹ ਵਰਕਰ ਆ ਰਿਹਾ ਇਹਦਾ ਕਹਿਣਾ ਵੀ ਉਹਨੂੰ ਐਕਸੈਪਟ ਕਰ ਲਿਆ ਕੋਰਟ ਨੇ ਦੁਬਾਰਾ ਤੋਂ ਤਾਂ ਹੁਣ ਤੁਹਾਡਾ ਕੀ ਕਹਿਣਾ ਹੈ ਵੀ ਭਾਈ ਅਮਰਪਾਲ ਸਿੰਘ ਕਿ ਇਹਨਾਂ ਗੱਲਾਂ ਤੋਂ ਭੱਜ ਸਕਦੇ ਨੇ ਕਿ ਜਿਵੇਂ ਜੇਲ੍ਹ ਤੋਂ ਬਾਹਰ ਨਿਕਲਣ ਦੇ ਲਈ ਉਹ ਹਰ ਆਪਣੀ ਗੱਲ ਤੋਂ ਭੱਜ ਕੇ ਨਕਾਰਾ ਕਰ ਸਕਦੇ ਨੇ ਕਿਨਾਰਾ ਕਰ ਸਕਦੇ ਨੇ ਤਾਂ ਤੁਸੀਂ ਦੇਖੋ ਵੀ ਹੁਣ ਇੱਕ ਯੋਧਾ ਇੱਕ ਪਾਸੇ ਉਹਨੂੰ ਪੰਜਾਬ ਦੇ ਵਿੱਚ ਯੋਧਾ ਕਿਹਾ ਜਾਂਦਾ ਭਾਈ ਅਮਰਪਾਲ ਸਿੰਘ ਨੂੰ ਤਾਂ ਦੂਜੇ ਪਾਸੇ ਉਹਦੀਆਂ ਜਿਹੜੀਆਂ ਨਕਾਮੀਆਂ ਨੇ ਉਹ ਵੀ ਵਿਖਾਈਆਂ ਜਾ ਰਹੀਆਂ ਉਹਨਾਂ ਦੇ ਵਿਰੋਧੀਆਂ ਦੁਆਰਾ ਆਪਾਂ ਨਹੀਂ ਕਹਿ ਰਹੇ ਇਹ ਉਹ ਬੰਦੇ ਕਹਿ ਰਹੇ ਨੇ ਜਿਨ੍ਹਾਂ ਨੇ ਉਹਦੇ ਖਿਲਾਫ ਮਹੀਮ ਚੱਕੀ ਹੋਈ ਆ ਪਰ ਉਹ ਕਹਿ ਰਹੇ ਨੇ ਵੀ ਅਸੀਂ ਸਬੂਤਾਂ ਦੇ ਆਧਾਰ ਤੇ ਬੋਲਦੇ ਆ ਸਕਰੀਨ ਦੇ ਉੱਤੇ ਉਹ ਸਾਰੀਆਂ ਚੀਜ਼ਾਂ ਦਿਖਾਈਆਂ ਵੀ ਜਿਨ੍ਹਾਂ ਦੇ ਉੱਤੋਂ ਭਾਈ ਅਮਰਪਾਲ ਸਿੰਘ ਕਿਤੇ ਨਾ ਕਿਤੇ ਭੱਜਦੇ ਨਜ਼ਰ ਆ ਰਹੇ ਨੇ ਇਹਨਾਂ ਨੇ ਜਣੀ ਆਪਣਾ ਦਾਵਾ ਕੀਤਾ ਆਪਾਂ ਨਹੀਂ ਕਹਿ ਰਹੇ ਕਿਉਂਕਿ ਆਪਾਂ ਨੂੰ ਪਤਾ ਜਿਹੜਾ ਬੰਦਾ ਇੰਨੀ ਵੱਡੀ ਗੱਲਬਾਤ ਨੂੰ ਟੱਕਰ ਦੇ ਜਾਵੇ ਉਹ ਬੰਦਾ ਕਦੇ ਵੀ ਆਪਣੀ ਇੱਕ ਇਹੋ ਜੀ ਗੱਲ ਤੋਂ ਨਹੀਂ ਫਿਸਲ ਸਕਦਾ ਕਿਉਂਕਿ ਇੱਕ ਪਾਸੇ ਉਹਨੂੰ ਵੀ ਪਤਾ ਹੈ ਭਾਈ ਅਮਰਪਾਲ ਸਿੰਘ ਨੂੰ ਕਿ ਸਾਨੂੰ ਬਹੁਤ ਵੱਡਾ ਜਿਹੜੀ ਕਿ ਸਾਡੀ ਜਨਤਾ ਉਹ ਫਤਵਾ ਵੀ ਸੁਣਾ ਚੁੱਕੀ ਹੈ ਤੇ ਬੜੇ ਵੱਡੇ ਪੱਦਰ ਤੇ ਲੋਕ ਸਾਡਾ ਸਾਥ ਵੀ ਦੇ ਰਹੇ ਆ ਕਿਤੇ ਨਾ ਕਿਤੇ ਆਪਣਾ ਜਿਹੜਾ ਕਿ ਮੁਕਾਮ ਹੈ ਉਹਨਾਂ ਨੂੰ ਪਤਾ ਵੀ ਸਾਡਾ ਮੁਕਾਮ ਪਹੁੰਚ ਕਿੱਥੇ ਗਿਆ ਤਾਂ ਪਰ ਇਹ ਜਿਹੇ ਲੋਕ ਨੇ ਜਿਹੜੇ ਉਹ ਕਹਿ ਰਹੇ ਨੇ ਵੀ ਅਸੀਂ ਸਬੂਤ ਦਿੰਨੇ ਆ ਵੀ ਭਾਈ ਅਮਰਪਾਲ ਸਿੰਘ ਆਪਣੀ ਜਿਹੜੀ ਕਿ ਗੱਲਬਾਤ ਆ ਇਹਦੇ ਤੋਂ ਭੱਜ ਚੁੱਕੇ ਨੇ ਜੇਲ੍ਹ ਦੇ ਵਿੱਚੋਂ ਨਿਕਲਣ ਲਈ ਮਿੰਨਤਾਂ ਤਰਲੇ ਕਰ ਰਹੇ ਨੇ ਸਰਕਾਰ ਦੀਆਂ ਕੋਟ ਦੀਆਂ ਤਾਂ ਹੁਣ ਤੁਹਾਡੀ ਜਿਹੜੀ ਕਿ رائے ਆ ਮੈਂ ਆਪਣੇ ਪੰਜਾਬ ਦੇ ਜਿੰਨੇ ਤੁਸੀਂ ਵਾਸੀ ਹੋ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਭਾਈ ਅਮਰਪਾਲ ਦੇ ਨਾਲ ਬੜੀ ਵੱਡੀ ਸੰਖਿਆ ਦੇ ਵਿੱਚ ਜੁੜੇ ਹੋਏ ਲੋਕ ਨੇ ਜਿਵੇਂ ਕਿ 4 ਲੱਖ ਤੋਂ ਵੱਧ ਵੋਟ ਪੈਣੀ 2 ਲੱਖ ਤੋਂ ਵੱਧ ਵੋਟਾਂ ਦੇ ਉੱਤੇ ਬੰਦੇ ਨੇ ਜਿੱਤਣਾ ਤਾਂ ਕਿੰਨੀ ਸੰਖਿਆ ਦੇ ਵਿੱਚ ਲੋਕ ਮੌਜੂਦ ਨੇ ਹਾਲਾਂਕਿ ਜਿਹੜੇ ਇਲਾਕੇ ਦੇ ਵੋਟ ਵੀ ਨਹੀਂ ਪੈਂਦੀ ਹੁੰਦੀ ਤਾਂ ਬਾਹਰ ਦੇ ਮਤਲਬ ਇਲਾਕਿਆਂ ਤੋਂ ਵੀ ਭਾਈ ਅਮਰਪਾਲ ਸਿੰਘ ਦੇ ਸਮਰਥਕ ਵੱਡੀ ਸੰਖਿਆ ਦੇ ਵਿੱਚ ਹਲੇ ਵੀ ਮੌਜੂਦ ਨੇ ਤਾਂ ਤੁਹਾਡਾ ਕੀ ਕਹਿਣਾ ਵੀ ਭਾਈ ਅਮਰਪਾਲ ਬਾਰੇ ਕੀ ਬੰਦਾ ਭੱਜ ਸਕਦਾ ਜਾਂ ਫਿਰ ਇਹ ਬੰਦਿਆਂ ਦੀਆਂ ਜਿਹੜੀਆਂ ਕਿ ਗੱਲਾਂ ਨੇ ਸਬੂਤਾਂ ਦੇ ਆਧਾਰ ਤੇ ਸਕਰੀਨ ਤੇ ਦੱਸ ਰਹੇ ਨੇ ਕਿ ਇਹ ਬੰਦੇ ਝੂਠੇ ਨੇ ਕਿਉਂਕਿ ਕਿਤੇ ਨਾ ਕਿਤੇ ਕੋਈ ਨਾ ਕੋਈ ਦਾਵਾ ਇਹ ਜਾਂ ਜਰੂਰ ਹੁੰਦਾ ਬੰਦੇ ਦਾ ਵੀ ਜਿਹੜਾ ਬੰਦੇ ਨੂੰ ਚੈਲੰਜ ਕਰਦਾ ਬੰਦਾ ਕਿਉਂਕਿ ਇਸ ਬੰਦੇ ਨੇ ਪਹਿਲਾਂ ਵੀ ਪटीशन ਪਾਈ ਹੋਈ ਆ ਹਾਈ ਕੋਰਟ ਦੇ ਵਿੱਚ ਇਹ ਕਹਿ ਰਿਹਾ ਵੀ ਪਹਿਲਾਂ ਰਿਜੈਕਟ ਹੋ ਗਈ ਸੀ ਦੇਖੋ ਕਿੰਨਾ ਮਤਲਬ ਸ਼ੋਰ ਮਚ ਗਿਆ ਸੀ ਵੀ ਭਾਈ ਅਮਰਪਾਲ ਦੇ ਖਿਲਾਫ ਜਿਹੜੀ ਕਿ ਪਾਰਲੀਮੈਂਟ ਦਾ ਮੈਂਬਰਸ਼ਿਪ ਹੋਣ ਦੀ ਰੱਦ ਹੋਣ ਦੀ ਪਾਈ ਸੀ ਵੀ ਇਹ ਰੱਦ ਹੋ ਜਾਵੇ ਆ ਉਸ ਨੂੰ ਕੋਰਟ ਨੇ ਰਿਜੈਕਟ ਕਰ ਦਿੱਤਾ ਸੀ ਖਾਰਜ ਕਰ ਦਿੱਤਾ ਸੀ ਤਾਂ ਫਿਰ ਤੋਂ ਇਸ ਬੰਦੇ ਨੇ ਕੋਈ ਨਾ ਕੋਈ ਚਾਲ ਚੱਲੀ ਤਾਂ ਉਸ ਤੋਂ ਬਾਅਦ ਇਹਨੇ ਕਿਹਾ ਵੀ ਮੇਰੀ ਜਿਹੜੀ ਪਟੀਸ਼ਨ ਪਾਈ ਹੋਈ ਸੀ ਉਹ ਕੋਰਟ ਨੇ ਐਕਸੈਪਟ ਕਰ ਲਈ ਹੈ ਦੁਬਾਰਾ ਤੋਂ ਜਾਨੀ ਉਹਨੂੰ ਬਹਾਲ ਕੀਤਾ ਗਿਆ ਭਾਈ ਅਮਰਪਾਲ ਦੇ ਖਰਾਬ ਤੁਹਾਨੂੰ ਤੁਹਾਡੀ ਸਾਰਿਆਂ ਦੀ ਕੀ رائے ਹੈ ਇਹਦੇ ਵਿੱਚ ਵੀ ਇਹ ਬੰਦਾ ਜਿਹੜਾ ਬੋਲ ਰਿਹਾ ਹੈ ਕਿ ਸੱਚ ਬੋਲ ਰਿਹਾ ਕਿ ਭਾਈ ਅਮਰਪਾਲ ਜੇਲ੍ਹ ਦੇ ਡਰ ਤੋਂ ਬਾਹਰ ਆਉਣਾ ਚਾਹੁੰਦੇ ਨੇ ਕਿ ਭਾਈ ਅਮਰਤਪਾਲ ਟੁੱਟ ਚੁੱਕੇ ਨੇ ਜਾਂ ਨਾਲ ਦੇ ਬੰਦੀ ਸਿੰਘ ਟੁੱਟ ਚੁੱਕੇ ਨੇ ਕਿਉਂਕਿ ਉਹ ਤਾਂ ਪਹਿਲੇ ਹੀ 30-30 ਸਾਲ ਤੋਂ ਬੰਦ ਨੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਤਾਂ ਹੁਣ ਭਾਈ ਅਮਰਤਪਾਲ ਤੇ ਸਵਾਲ ਬੜੇ ਬਹੁਤ ਵੱਡੇ ਉੱਠ ਖੜੇ ਨੇ ਕਿ ਭਾਈ ਅਮਰਤਪਾਲ ਸਿੰਘ ਜੇਲ੍ਹ ਦੇ ਵਿੱਚੋਂ ਰਹਿਣਾ ਹੋਣ ਲਈ ਹਰ ਪੈਂਤਰਾ ਅਜਮੈਸ ਕਰ ਰਹੇ ਨੇ ਇਹ ਕਹਿਣਾ ਸੀ ਇਸ ਦਵਾਬੀ ਦਾ ਜਿਹੜੇ ਬੰਦੇ ਨੇ ਇਹਦੇ ਖਿਲਾਫ ਪਟੀਸ਼ਨ ਪਾਈ ਸੀ ਹੁਣ ਤੁਹਾਡੀ ਕੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਬਾਕੀ ਜਿਹੜਾ ਕੋਈ ਭੈਣ ਭਰਾ ਨਵਾਂ ਚੈਨਲ ਤੇ ਆ ਉਹ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ ਬੈਲ ਦੀ ਘੰਟੀ ਜਰੂਰ ਦਬਾ ਦੇਣਾ ਜੀ ਧੰਨਵਾਦ